ਮੈਂ ਪਹਿਲਾਂ ਭਾਬੀ ਗਾਂਹ ਆਏ, ਤੁਹਾਡੇ ਗੇਟ ਤੱਕ ਆਏ ਆ।
ਆਹ ਦੇਖੋ ਮੁੰਡੇ।
ਇਹ ਦੋ ਮੂੰਹ ਬੰਨੇ ਹੋਏ।
ਹਾਂ, ਇਹ ਮੋਟਰਸਾਈਕਲ ਹੈਗਾ ਆ ਸਪਲੈਂਡਰ।
ਇਹ ਆ ਹੁਣ ਦੇਖੀਏ ਮਾਰਦੇ। ਇਹ ਆ ਲਾ ਗਿਆ ਉਹ ਉੱਥੇ ਖੜੇ ਹੋ ਕੇ ਮਾਰਦਾ।
ਭਾਬੀ, ਇਹਨਾਂ ਨੇ ਤੁਹਾਡੇ ਗੇਟ ਤੇ ਮਾਰਨੀਆਂ ਸੀ, ਤੁਹਾਡੇ ਗੇਟ ਦਾ ਭੁਲੇਖਾ ਖਾ ਕੇ ਗਿਆਨ ਦੇ ਕੇ ਮਾਰ ਕੇ ਗਏ ਜਿਹੜੇ ਮੋਹਰੇ ਨੂੰ ਮੁੜੇ।
ਉਹ ਵੀ ਸਾਡੇ ਕੈਮਰੇ ਨੂੰ ਹੁਣੇ ਆ ਜਾਣੇ ਸੀ।
ਕੋਈ ਕਿਸੇ ਨਾਲ ਤੂੰ ਤੂੰ ਮੈਂ ਮੈਂ ਹੋਈ ਹੋਵੇ, ਇਸ ਬਾਰੇ ਪਤਾ ਨਹੀਂ ਲੱਗਾ। ਅਸੀਂ ਤਾਂ ਰਾਤ ਕੋਈ ਹੋਇਆ ਹੁੰਦਾ ਇਸ ਗੱਲ ਦਾ ਪਤਾ ਵੀ ਨਹੀਂ ਲੱਗਦਾ, ਪਟਾਕੇ ਬਾਹਰ ਚੱਲਿਆ ਹੋਣਾ।
ਤੇ ਤੁਹਾਨੂੰ ਪਤਾ ਕਦੋਂ ਲੱਗਿਆ ਇਹਦੇ ਬਾਰੇ?
ਇਹ ਸਵੇਰੇ ਰਾਤ ਜਦੋਂ ਬਹੁਤ ਖੜਾਕਾ, ਹਾਕੀ ਦਾ ਮੈਚ ਚੱਲਦਾ ਸੀ, ਮੈਂ ਸ਼ਾਇਦ ਵੀ ਕਿਸੇ ਨੇ ਖੜਾਕਾ ਬਹੁਤ ਜ਼ੋਰ ਦੀ ਹੋਇਆ, ਮੈਂ ਕਿਹਾ ਸ਼ਾਇਦ ਵੀ ਕਿਸੇ ਨੇ ਉਹ ਪਟਾਕੇ ਪਟੂਕੇ ਚੱਲੇ, ਹਾਕੀ ਦਾ ਮੈਚ ਚੱਲਦਾ।
ਹੂੰ ਹੂੰ
ਅਤੇ ਬਾਹਰ ਨਿਕਲਿਆ ਮੈਂ, ਬਾਹਰ ਨਿਕਲ ਕੇ ਦੇਖਿਆ, ਦੇਖ ਕੇ ਇੱਥੋਂ ਗੇਟ ਤੋਂ ਹੋ ਕੇ ਇੱਧਰ ਘਰ ਕੋਈ ਜਾਗਿਆ ਨਹੀਂ। ਮੈਂ ਕਿਹਾ ਫਿਰ ਪਟਾਕੇ ਚੱਲਿਆ ਹੋਣਾ, ਪਟਾਕਾ ਦੇਖ ਕੇ ਮੈਂ ਜਾ ਕੇ ਸੌਂ ਗਿਆ।
ਹੂੰ
ਅਤੇ ਸਵੇਰੇ ਉੱਠਿਆ ਵੀ ਕੋਈ ਗੱਲਬਾਤ ਨਹੀਂ। ਫਿਰ ਗੁਆਂਢੀ ਸਾਡੇ ਜਿਹਨੇ ਇੱਕ ਇਹਨਾਂ ਦੇ ਘਰ ਵੀ ਕੋਲ ਪਿਆ ਸੀ, ਉਹ ਆਇਆ ਠੇਕੇਦਾਰ ਹੁਸਨ ਲਾਲ, ਅਤੇ ਉਹ ਅਸੀਂ ਬੈਠੇ, ਕਹਿੰਦਾ ਲੰਬਾ ਦੇਖ ਆਹ ਕੀ?
ਹੂੰ।
ਮੈਂ ਕਿਹਾ ਇਹ ਤਾਂ ਗੋਲੀਆਂ, ਤੂੰ ਕਿੱਥੋਂ ਲਈਆਂ? ਉਹ ਕਹਿੰਦਾ ਬਾਹਰ ਪਈਆਂ ਸੀ। ਮੈਂ ਕਿਹਾ ਫਿਰ ਅਸੀਂ ਬਾਹਰ ਨੂੰ ਆ ਗਏ, ਬਾਹਰ ਆ ਕੇ ਦੇਖਿਆ, ਮੈਂ ਗੋਲੀ ਕਿਤੇ ਇੱਕ ਉੱਥੇ ਪਈ ਸੀ, ਕਿੱਥੇ ਦੱਸਿਆ ਹੁਣ ਜਿੱਦਾਂ ਵੀ ਇੱਕ ਉਹਨਾਂ ਦੇ ਘਰ ਗੋਲੀ ਪਈ ਸੀ। ਅਸੀਂ ਪਹਿਲਾਂ ਉਹਨਾਂ ਦੇ ਘਰ ਦੇਖਣ ਲੱਗ ਪਏ ਵੀ ਜਿਹਦੇ ਘਰ ਗੋਲੀ ਪਈ ਫਿਰ ਇੱਧਰ ਕੋਈ ਫੈਰ ਫੂਰ ਚੱਲਿਆ ਹੋਣਾ, ਉੱਧਰ ਕੋਈ ਨਿਸ਼ਾਨ ਦਿਸਿਆ ਨਹੀਂ। ਅਤੇ ਇੱਕ ਬੰਦਾ ਕਹਿੰਦਾ ਆਹ ਇਹਦੇ ਵਿੱਚ ਵੀ ਛੇਕ ਹੋਇਆ ਕੋਈ। ਮੈਂ ਕਿਹਾ ਇਹ ਆਹ ਤਾਇਆ ਛੇਕ ਕਿੱਥੋਂ ਹੋ ਗਿਆ, ਵੀ ਸਾਡਾ ਗੇਟ ਠੀਕ ਸੀ, ਦੇਖਿਆ ਤਿੰਨ ਛੇਕ ਹੋਏ,
ਕਿੰਨੇ ਖੋਲ ਸੀਗੇ ਮਿਲੇ ਤੁਹਾਨੂੰ?
ਪੰਜ ਖੋਲ ਮਿਲੇ ਮੈਨੂੰ। ਆਹ ਪੰਜ ਖੋਲ ਮਿਲੇ ਆ, ਉਹਨੇ ਇਹਨੇ ਚੁੱਕ ਕੇ ਲੈਂਦੇ ਸੀ ਪਰ
ਅੱਛਾ ਜੀ।
ਗੇਟ ਤੇ ਵੀ ਪੰਜੇ ਨਿਸ਼ਾਨ ਆ।
ਹਾਂਜੀ, ਆਹ ਤਿੰਨ ਤਾਂ ਸਾਹਮਣੇ ਤੁਹਾਡੇ ਦੇਖਦੇ ਹੀ ਆ ਕਿ ਤਿੰਨਾਂ ਛੇਕ ਹੋ ਗਿਆ।
ਆਰ ਹਾਂਜੀ।
ਇੱਕ ਸੱਜੇ ਹੱਥ ਲੱਗਾ ਅੰਦਰ ਵੜਦੇ, ਇੱਕ ਖੱਬੇ ਹੱਥ ਉੱਤੇ ਲੱਗਾ, ਉਹ ਆਰ ਪਾਰ ਨਹੀਂ ਹੋਇਆ। ਚੌਥਾ ਜਿਹੜਾ ਗੇਟ 'ਤੇ ਲੱਗਾ, ਇੱਕ ਕੰਧ 'ਤੇ ਲੱਗਿਆ।
ਇਹਦਾ ਤਾਂ ਨਹੀਂ ਕੋਈ ਪਾਰਟੀ ਦੇ ਨਾਲ ਤੁਸੀਂ ਜਿੱਦਾਂ ਸੰਬੰਧਿਤ ਹੈਗੇ ਆ?
ਜਿਹੜੀ ਇਹ ਤੋਂ ਹਾਂ ਪਾਰਟੀ ਨਾਲ ਸੰਬੰਧ ਅਕਾਲੀ ਦਲ ਨਾਲ ਹੈਗੇ ਆ, ਕੋਈ ਇੱਦਾਂ ਦੀ ਲਾਗ ਡਾਟ ਜਾਂ ਕਿਸੇ ਨਾਲ ਵੀ ਕਿਸੇ ਵੀ ਪਾਰਟੀ ਦੇ ਵਿਰੁੱਧ ਆਪਾਂ ਨਹੀਂ ਹੈਗਾ, ਵੀ ਜੋ ਸੱਚ ਆਪਾਂ ਸੱਚ ਕਹੀਦਾ, ਸੱਚ ਬੋਲੀਦਾ, ਸੱਚ ਹੀ ਕਹੀਦਾ।
ਹਾਂ। ਤੇ ਸਰਪੰਚੀ ਵੀ ਕੀਤੀ ਪਿੰਡ ਦੀ?
ਉਹ ਸਾਡੇ ਫਾਦਰ ਸਾਹਿਬ ਸਰਪੰਚ ਸੀ, ਮੈਂ ਹੁਣ ਲੰਬੜਦਾਰ ਹਾਂ। ਹਾਂਜੀ।
ਠੀਕ, ਓਕੇ।
ਹਾਂਜੀ, ਇੱਥੇ ਲਾਦੀਆਂ ਪਿੰਡ ਦੇ ਵਿੱਚ ਥਾਣਾ ਬਹਿਰਾਮ ਦੇ ਵਿੱਚ, ਇਹਦੇ ਵਿੱਚ ਰਾਤ ਨੂੰ ਗੇਟ ਦੇ ਵਿੱਚ ਗੋਲੀਆਂ 4 ਤੋਂ 5, ਇੱਕ ਬਾਹਰਲੇ ਪਾਸੇ ਗੋਲੀਆਂ ਚੱਲੀਆਂ ਰਾਤ ਨੂੰ। ਉਹਦੇ ਵਿੱਚ ਲੰਬੜਦਾਰ ਜੀ ਦਾ ਘਰ ਹੈਗਾ ਜਿੱਥੇ ਚੱਲੀਆਂ, ਲੇਕਿਨ ਉਹ ਬੰਦੇ ਚਲਾ ਕੇ ਚਲ ਗਏ। ਅਸੀਂ ਉਸ ਸੰਬੰਧ ਦੇ ਵਿੱਚ ਮੁਕੱਦਮਾ ਨੰਬਰ 70 ਦਰਜ ਕੀਤਾ 7/8/24 ਨੂੰ 109 BNS 25 arms act ਦੇ ਵਿੱਚ ਕੁਲਵੰਤ ਸਿੰਘ ਨੰਬਰਦਾਰ ਜੀ ਦੇ ਬਿਆਨਾਂ ਤੇ ਨਾਮਾਲੂਮ ਵਿਅਕਤੀਆਂ ਦੇ ਖਿਲਾਫ, ਤੇ ਅਸੀਂ ਉੱਤੇ ਪੂਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਪਿੰਡ ਦੇ ਵਿੱਚ ਕਾਫੀ ਲੋਕਾਂ ਕੋਲ ਅਸਲਾ ਆ, ਉਹ ਸਾਰਾ ਚੈੱਕ ਕਰ ਰਹੇ ਹਾਂ। ਜਿਹੜੇ ਉੱਥੇ CCTV ਕੈਮਰੇ, ਉਹ ਚੈੱਕ ਕਰ ਰਹੇ ਹਾਂ। ਉੱਥੇ ਪਿੰਡ ਦੇ ਵਿੱਚ ਕੋਈ ਪਹਿਲਾਂ ਲੜਾਈ ਹੋਈ ਹੈ। ਉਹ ਲੜਾਈ ਦੇ ਵਿੱਚ ਦੋਨੇ ਧਿਰਾਂ ਵੱਲੋਂ ਕ੍ਰਾਸ ਪਰਚਾ ਹੈਗਾ। ਉਹ ਲੜਾਈ ਵੀ ਉਸੇ ਜਗ੍ਹਾ ਤੇ ਹੋਈ ਹੈ ਤੇ ਅਸੀਂ ਉਸ ਚੀਜ਼ ਨੂੰ ਬੜਾ ਬਰੀਕੀ ਨਾਲ ਦੇਖ ਰਹੇ ਹਾਂ ਕਿ ਇਹਦੀ ਵਜ੍ਹਾ ਕੀ ਹੈ।
ਸਰ, ਉਹ ਜਿਸ ਤਰੀਕੇ ਦੇ ਨਾਲ ਉਹ ਗੇਟ ਦੀ ਕਿੱਡੀ ਮੋਟੀ ਚੱਦਰ ਆ, ਉਹ ਕਿਹੜੀ ਬੁਲਟ ਹੋਊਗੀ ਜਿਹੜੀ ਉਹ ਚੱਦਰ ਹੀ ਪਾੜ ਦਿੱਤੀ?
ਉੱਥੋਂ ਤਾਂ ਚਾਦਰ ਵੈਸੇ ਏਡੀ ਖਾਸ ਮੋਟੀ ਨਹੀਂ, ਕਾਫੀ ਠੀਕ ਪਤਲੀ ਚਾਦਰ ਹੀ ਹੈ। ਇਹ ਦੇਖੀ ਮੈਂ, ਐਗਜ਼ਾਮਿਨ ਕੀਤੀ ਸੀ। 32 ਬੋਰ ਦੇ ਸਾਨੂੰ ਤਾਂ ਉੱਥੇ ਗਨ ਸ਼ਾਟ ਮਿਲੇ ਆ, ਉਹ ਅਸੀਂ ਕਬਜ਼ਾ ਪੁਲਿਸ 'ਚ ਲਏ ਹੋਏ ਆ ਤੇ ਇਹਦੇ ਵਿੱਚ ਕਾਫੀ ਸਾਡੀਆਂ ਟੀਮਾਂ ਲੱਗੀਆਂ ਆ। ਸਾਡੇ SSP ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਦੇ ਅਗਵਾਈ ਦੇ ਵਿੱਚ ਸਾਡੇ SPD, CIA inspector, ਮੈਂ, ਸਾਡੇ SHO ਚੌਂਕੀ ਇੰਚਾਰਜ, ਸਾਰੇ ਅਸੀਂ ਇਸ ਕੰਮ ਤੇ ਲੱਗੇ ਹਾਂ। ਇਹਦਾ ਜਲਦੀ ਕੋਈ ਨਾ ਕੋਈ ਪੋਜ਼ਿਟਿਵ ਰਿਜ਼ਲਟ ਦੇਵਾਂਗੇ।
ਇਹ ਕਿੰਨੇ ਫਾਇਰ ਹੋਏ ਉੱਥੇ?
ਉੱਥੇ ਪੰਜ ਫਾਇਰ ਹੋਏ।
ਤੇ ਕੋਈ ਕੈਮਰਿਆਂ ਦੇ ਵਿੱਚ ਆਇਆ ਸਰ ਕੋਈ?
ਹਾਂ, ਉੱਥੇ ਇੱਕ CCTV camera gate ਤੋਂ ਖੱਬੇ ਵੀ ਲੱਗਾ, ਉਸ ਗੇਟ ਤੋਂ ਸੱਜੇ ਵੀ ਲੱਗਾ। ਉਹਦੇ ਵਿੱਚ ਇੱਕ ਮੋਟਰਸਾਈਕਲ ਪਲਸਰ ਨਜ਼ਰ ਆਇਆ। ਉਹਦੇ ਵਿੱਚ ਦੋ ਮੁੰਡੇ ਹੈਗੇ ਆ, ਉਹਨਾਂ ਨੇ ਮੂੰਹ ਬੰਨੇ ਹੋਏ ਆ।
Thank you sir.
Thank you ਜੀ।